ਲੋੜ ਪਈ ਅਸੀਂ ਕੁੜੇ ਆਪ ਆ ਬਣਾਏ, ਜਦੋਂ ਕਿਸੇ ਨੇ ਬਣਾਏ ਫੋਨ ਬੰਦ ਆਏ ਨੀ। ਲੋਕੀ ਮੁੰਡਿਆਂ ਨੇ ਲੋ ਰਾਈਡਰ ਰੱਖੀ ਆ ਇੱਕ ਵੈਰੀ ਦੀ ਤੇ ਜਿਹੜੀ ਵਿਸ਼।
ਡੈਸ਼ ਪੁੱਤ ਨਾ ਜੰਮੀਏ ਧੀ ਅੰਨ੍ਹੀ ਚੰਗੀ। ਇਹਨਾਂ ਸਾਲਿਆਂ ਨੂੰ ਇਹਨਾਂ ਦੇ ਘਰਦਿਆਂ ਨੇ ਡੀਪੂ ਤੇ ਕਣਕ ਲੈਣ ਭੇਜਿਆ ਤੇ ਇਹ ਕੰਜਰ ਦੇ ਮੋਲ ਆ ਕੇ Astar ਬਣੇ ਫਿਰਦੇ ਆ। ਉਹ ਸਾਲੇ ਤੁਸੀਂ Astar ਘੱਟ ਤੇ ਜੇਬ ਕਤਰੇ ਜ਼ਿਆਦਾ ਲੱਗਣ ਦੇ ਜੇ। ਨਾਲੇ ਇੱਕ ਤਾਂ ਐ ਲੱਗਣ ਦਿਆ ਜਿਵੇਂ ਰੋਟੀ ਵਾਲਾ ਪੌਣਾ ਲਪੇਟ ਆਇਆ ਹੋਵੇ ਤੇ ਦੋਵਾਂ ਦੀ ਲੱਤਾਂ ਵੇ ਜਿਵੇਂ ਘੜੀ ਤੇ ਗਿਆਰਾਂ ਵਜੇ ਹੋਣ। ਉਤੋਂ ਹਰਾਮਜ਼ਾਦੇ ਨੇ ਹੱਥਾਂ 'ਚ ਲੰਗਰ ਵਾਲੇ ਲਿਫਾਫੇ ਫੜੇ ਨੇ। ਤੁਹਾਡੀਆਂ ਹਰਕਤਾਂ ਵੇਖ ਕੇ ਮੈਨੂੰ ਨੀ ਲੱਗਦਾ ਤੁਸੀਂ ਮੋਲ 'ਚ ਕੁਛ ਖਰੀਦਣ ਆਏ ਹੋਣੇ ਆ, ਤੁਸੀਂ ਪੱਕਾ ਮੋਲ 'ਚ ਚੋਰੀ ਕਰਨ ਆਏ ਹੋਣੇ ਆ। ਤੇ ਮੈਨੂੰ ਹੁਣ ਇਹ ਦੱਸੋ, ਤੁਸੀਂ ਮੋਲ 'ਚ ਕੀ ਚੁੱਕਣ ਆਏ ਜੇ? ਹੱਟ ਫਿੱਟੇ ਮੂੰਹ ਸਾਲਿਓ ਤੁਹਾਡੀ ਜ਼ਿੰਦਗੀ ਤੇ, ਜਿੰਨੀ ਤੁਸੀਂ ਜੀ ਲਈ ਤੇ ਜਿੰਨੀ ਤੁਹਾਡੀ ਰਹਿ ਗਈ ਆ। ਮੋਲ 'ਚ ਤੁਸੀਂ ਚੋਰੀ ਵੀ ਕੀ ਕਰਨ ਆਏ ਜੇ? ਆ ਲੱਖ ਦੀ ਲਾਹਨਤ ਸਾਲਿਓ ਤੁਹਾਡੇ ਤੇ। ਅੱਗੇ ਤੇ ਮੈਨੂੰ ਸ਼ੱਕ ਸੀ ਕਿ ਤੁਸੀਂ ਦੋਵੇਂ ਸੀਟੂ ਜੇ, ਹੁਣ ਤਾਂ ਸਾਲੇ ਮੈਨੂੰ ਯਕੀਨ ਹੋ ਗਿਆ ਤੁਹਾਡੀ ਆਹ ਹਰਕਤ ਵੇਖ ਕੇ। ਉੱਤੋਂ ਸਾਲੇ ਮੈਨੂੰ ਗੱਲ ਦੀ ਸਮਝ ਨਹੀਂ ਆਉਂਦੀ, ਇਹਨਾਂ ਦੋਵਾਂ ਚਵਲਾਂ ਨੂੰ ਮੋਲ 'ਚ ਐਂਟਰੀ ਕਿਹਨੇ ਦੇ ਦਿੱਤੀ? ਤਾਂ ਹੀ ਤਾਂ ਰੱਬ ਗਰੀਬ ਬੰਦੇ ਨੂੰ ਆਈਫੋਨ ਨਹੀਂ ਦਿੰਦਾ, ਕਿਉਂਕਿ ਉਹਨੂੰ ਪਤਾ ਵਾ ਉਹਨੇ ਮਸ਼ਹੂਰ ਹੋਣ ਵਾਸਤੇ ਆਹੀ ਫੁੱਦੂ ਹਰਕਤਾਂ ਬੜੀਆਂ ਕਰਨੀਆਂ ਵਾ। ਤਾਂ ਕਰਕੇ ਸਿਆਣੇ ਇੰਨੀ ਗੱਲ ਕਹਿੰਦੇ ਆ ਕਿ ਬੰਦੇ ਨੂੰ ਮੌਤ ਆ ਜੇ ਪਰ ਕਦੀ ਕਿਸੇ ਦੇ ਪੰਪ 'ਚ ਨਾ ਆਵੇ। ਹੁਣ ਪਤੰਦਰ ਤੁਸੀਂ ਓਨਾ ਚਿਰ ਤੱਕ ਨਾ ਹਟਿਓ ਜਿੰਨਾ ਚਿਰ ਤੱਕ ਤੁਹਾਡੀ ਮੋਲ 'ਚ ਐਂਟਰੀ ਬੈਂਡ ਨਹੀਂ ਹੁੰਦੀ ਜਾਂ ਪ੍ਰੇਮ ਢਿੱਲੋਂ ਆ ਕੇ ਤੁਹਾਡੇ ਦੋਵਾਂ ਦੀ ਛਾਤੀ 'ਚ ਲੱਤਾਂ ਨਹੀਂ ਮਾਰਦਾ।